ਇੰਨੇ ਡੰਬਲ ਤਾਂ ਸ਼ਾਇਦ ਫਰੀਦਕੋਟ, ਫਿਰੋਜ਼ਪੁਰ, ਬਠਿੰਡਾ ਜਾਂ ਜਿਹੜਾ ਸਾਡਾ ਸਪੋਰਟਸ ਸੈਂਟਰ ਬਹੁਤ ਵੱਡਾ ਜਲੰਧਰ ਦਾ, ਉਹਨਾਂ ਦੇ, ਅੰਮ੍ਰਿਤਸਰ ਵਗੈਰਾ ਦੇ ਰਲਾ ਕੇ ਵੀ ਨਹੀਂ ਹੋਣੇ ਜਿੰਨੇ ਇੱਥੇ ਆਹ ਕੈਨੇਡਾ ਦੇ ਜਿੰਮਾਂ ਵਿੱਚ ਆਮ ਪਏ ਆ। ਪਰ ਇਹਨਾਂ ਵਿੱਚੋਂ ਇਹ ਨਹੀਂ ਕਿ ਸ਼ਾਮ ਨੂੰ ਵਿੱਚੋਂ ਦੋ ਤਿੰਨ ਗਾਇਬ ਹੋ ਜਾਣਗੇ, ਇਹ ਐਵੇਂ ਪਏ ਰਹਿਣੇ ਆ ਅਤੇ ਲੋਕਾਂ ਨੇ ਆਪਦਾ ਵਰਕਆਊਟ ਕਰਨਾ ਅਤੇ ਆਪਣੇ ਆਪਣੇ ਕੰਮਾਂ 'ਤੇ, ਜੋਬਾਂ 'ਤੇ ਚਲੇ ਜਾਣਾ। ਆਹ ਜਿਹੜੀ ਮਸ਼ੀਨ ਹੈ, ਇਹ ਜਿੰਨਾ ਚਿਰ ਸਾਡੇ ਵਾਲੇ ਬੰਦੇ ਤੋੜ ਨਾ ਲੈਣਗੇ, ਇਹਨੂੰ ਧੱਕਾ ਝਟਕਾ ਹਰ ਤਰ੍ਹਾਂ ਦਾ ਮਾਰ ਕੇ ਇਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ। ਪਰੰਤੂ ਇੱਥੇ ਥੋੜ੍ਹਾ ਜਿਹਾ ਫਰਕ ਹੈ ਕਿ ਲੋਕ ਆਪਦਾ ਵਰਕਆਊਟ ਕੀਤਾ, ਆਪਦੇ ਆਪਦੇ ਘਰਾਂ ਨੂੰ, ਕੰਮਾਂ 'ਤੇ, ਜੋਬਾਂ 'ਤੇ। ਇਹ ਸਾਡੇ ਦੇਸ਼ ਅਤੇ ਬਾਹਰਲੇ ਦੇਸ਼ਾਂ 'ਚ ਫਰਕ। ਪਤਾ ਨਹੀਂ ਸ਼ਾਇਦ ਸਾਡੇ ਹੁੰਦਿਆਂ ਇਹ ਕੰਮ ਸੁਧਰੇ ਜਾਂ ਨਾ ਸੁਧਰੇ, ਪਰ ਇੱਥੇ ਆ ਕੇ ਬੰਦੇ ਨੂੰ ਪਤਾ ਲੱਗਦਾ ਕਿ ਜੀਵਨ ਕੀ ਹੈ ਅਤੇ ਕਿਹਦੇ ਪਿੱਛੇ ਭੱਜੇ ਫਿਰਦੇ ਹਾਂ। ਇੱਕੋ ਹੀ ਲਾਸਟ ਗੱਲ ਜਿਹੜੀ ਮੈਂ ਅਕਸਰ ਕਹਿੰਦਾ ਹੁੰਦਾ, ਸਾਡੇ ਦੇਸ਼ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਭਾਰਤ ਵਿੱਚ, ਸਿਰਫ ਅਤੇ ਸਿਰਫ ਸਿਆਸੀ ਬੰਦਿਆਂ ਦੇ ਦਿਮਾਗ ਨੂੰ ਠੀਕ ਕਰਨ ਵਾਲੀ ਗੱਲ ਹੈ। ਪਰ ਉਹ ਲੱਗਦਾ ਨਹੀਂ ਕਿ ਮੇਰੇ ਹੁੰਦਿਆਂ ਜਾਂ ਸਾਡੀ ਉਮਰ ਦੇ ਹੁੰਦਿਆਂ ਬੰਦੇ ਬੰਦਿਆਂ ਦੇ ਦਿਮਾਗ ਵਿੱਚ ਇਹ ਗੱਲ ਹੁੰਦਿਆਂ ਹੁੰਦਿਆਂ ਠੀਕ ਹੋ ਜਾਵੇ ਕਿ ਅਸੀਂ ਦੇਸ਼ ਵਾਸਤੇ ਜਿਉਣਾ। ਇਹ ਸਿਆਸੀ ਬੰਦੇ ਜਦੋਂ ਗੰਦ ਪਾਉਣੋਂ ਹਟ ਜਾਣਗੇ ਅਤੇ ਦੇਸ਼ ਸਾਡਾ ਬਹੁਤ ਮਹਾਨ ਹੈ, ਸਾਰੀਆਂ ਚੀਜ਼ਾਂ ਅਵੇਲੇਬਲ ਹੋ ਸਕਦੀਆਂ ਇੱਥੇ। ਪਰੰਤੂ ਕਿਉਂਕਿ ਸਿਆਸੀ ਬੰਦੇ ਵੋਟਾਂ ਦੀ ਖਾਤਰ ਵੋਟ ਆ ਜਿਹੜੇ ਉਹ ਗਲਤ ਮਲਤ ਤਰੀਕਿਆਂ ਨਾਲ ਲੈਂਦੇ ਨੇ ਅਤੇ ਜਿਹਦੇ ਕਰਕੇ ਆਹ ਚੀਜ਼ਾਂ ਸਾਨੂੰ ਉੱਥੇ ਅਵੇਲੇਬਲ ਨਹੀਂ ਹੋ ਸਕਦੀਆਂ। ਬਹੁਤੀਆਂ ਗੱਲਾਂ ਨਾ ਕਰਦਾ ਹੋਇਆ ਇੰਨੀ ਹੀ ਗੱਲ ਕਿ ਦੇਸ਼ ਸਾਡਾ ਵੀ ਮਹਾਨ ਆ, ਪਰੰਤੂ ਥੋੜ੍ਹੀ ਜਿਹੀ ਮੈਂਟੈਲਿਟੀ ਦੀ, ਸੋਚ ਦੀ ਬਦਲਣ ਦੀ ਲੋੜ ਹੈ, ਜਿਹੜੀ ਕਿ ਮੈਨੂੰ ਨਹੀਂ ਲੱਗਦਾ ਕਿ ਸਾਡੀ ਉਮਰ ਦੇ ਬੰਦਿਆਂ ਦੇ ਜਿਉਂਦਿਆਂ ਜਿਉਂਦਿਆਂ ਇਹ ਚੀਜ਼ਾਂ ਬਦਲੀਆਂ ਜਾ ਸਕਦੀਆਂ ਹਨ। ਸਿਆਸੀ ਗੁੰਡਾਗਰਦੀ ਖਤਮ ਹੋ ਜਾਵੇ ਅਤੇ ਭਾਰਤ ਵਰਗਾ ਕੋਈ ਦੇਸ਼ ਨਹੀਂ, ਭਾਰਤ ਵਰਗਾ ਕੋਈ ਮਹਾਨ ਮੁਲਕ ਨਹੀਂ।